ਹਾਂਜੀ ਦੋਸਤੋ, ਅਗਰ ਤੁਹਾਡੇ ਮੂੰਹ ਦਾ ਸਵਾਦ ਕਸੈਲਾ ਜਿਹਾ ਜਾਂ ਕੌੜਾ ਜਿਹਾ ਜਾਂ ਤੁਹਾਨੂੰ ਕੁਛ ਵੀ ਖਾਂਦੇ ਹੋ ਟੇਸਟ ਨਹੀਂ ਆ ਰਿਹਾ, ਤਾਂ ਤੁਸੀਂ ਆਹ ਵਾਲੀ ਚਟਨੀ ਬਣਾ ਕੇ ਖਾਓ ਤਾਂ ਤੁਹਾਡੇ ਮੂੰਹ ਦਾ ਟੇਸਟ ਆ ਜਿਹੜਾ ਸਹੀ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਉਮੀਦ ਕਰਦੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ ਦੋਸਤੋ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਚਟਨੀ ਤੇ ਬਹੁਤ ਹੀ ਸਵਾਦ ਬਣਦੀ ਏ ਤੇ ਗਰਮੀ ਦੇ ਦਿਨਾਂ ਵਿੱਚ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਏ। ਤੁਸੀਂ ਇਕੱਲੀ ਚਟਨੀ ਦੇ ਉੱਪਰ ਮੱਖਣ ਪਾ ਕੇ ਜਾਂ ਮਲਾਈ ਪਾ ਕੇ ਵੀ ਰੋਟੀ ਖਾ ਸਕਦੇ ਹੋ, ਤੁਹਾਨੂੰ ਕਿਸੇ ਸਬਜ਼ੀ ਜਾਂ ਕਿਸੇ ਹੋਰ ਚੀਜ਼ ਦੀ ਲੋੜ ਨਹੀਂ। ਹਾਂਜੀ, ਇਹਦੇ ਵਾਸਤੇ ਦੇਖੋ ਜੀ ਆਪਾਂ ਦੋ ਤਿੰਨ ਪਿਆਜ਼ ਲਏ ਨੇ ਤੇ ਇੱਕ ਗੰਢੀ ਲਸਣ ਦੀ ਜਿਹੜੀ ਛਿੱਲ ਲਈ ਹੈ ਤੇ ਪੰਜ ਤੋਂ ਸੱਤ ਆਪਾਂ ਲਾਲ ਰੰਗ ਦੀਆਂ ਜਿਹੜੀਆਂ ਮਿਰਚਾਂ ਹੁੰਦੀਆਂ ਨੇ ਉਹ ਲਈਆਂ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਧੋ ਸਵਾਰ ਲਿਆ ਵਾ। ਹਾਂਜੀ, ਹੁਣ ਆਪਾਂ ਜਿਹੜੇ ਪਿਆਜ਼ ਆ ਇਹਨਾਂ ਨੂੰ ਆਪਾਂ ਕੱਟ ਲੈਂਦੇ ਆ। ਇਹਨਾਂ ਨੂੰ ਆਪਾਂ ਜ਼ਿਆਦਾ ਬਰੀਕ ਤਾਂ ਨਹੀਂ ਕੱਟਣਾਗਾ, ਆਪਾਂ ਲੰਬੇ ਲੰਬੇ ਹੀ ਕੱਟਾਂਗੇ ਕਿਉਂਕਿ ਆਪਾਂ ਮਿਕਸੀ ਦੇ ਵਿੱਚ ਹੀ ਬਣਾ ਰਹੇ ਹਾਂ। ਤੇ ਤੁਸੀਂ ਚਾਹੋ ਤਾਂ ਕੁੰਡੇ ਸੋਟੇ ਦੇ ਨਾਲ ਵੀ ਬਣਾ ਸਕਦੇ ਹੋ। ਤੇ ਲਾਲ ਮਿਰਚਾਂ ਨੂੰ ਵੀ ਆਪਾਂ ਮੋਟੀਆਂ ਮੋਟੀਆਂ ਹੀ ਕੱਟ ਲਵਾਂਗੇ। ਹਾਂਜੀ, ਦੇਖੋ ਵਿੱਚ ਲਸਣ ਆਪਾਂ ਪਾ ਲਿਆ ਏ। ਹੁਣ ਆਪਾਂ ਮਿਕਸੀ ਵਾਲਾ ਜੱਗ ਲੈ ਲਵਾਂਗੇ, ਚੰਗੀ ਤਰ੍ਹਾਂ ਦੇ ਨਾਲ ਇਸ ਨੂੰ ਆਪਾਂ ਧੋ ਲਿਆ ਵਾ ਤੇ ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਇਸ ਦੇ ਵਿੱਚ ਐਡ ਕਰ ਦੇਵਾਂਗੇ। ਪਿਆਜ਼, ਲਸਣ ਤੇ ਲਾਲ ਮਿਰਚ। ਨਾਲ ਹੀ ਇਸ ਦੇ ਵਿੱਚ ਪਾ ਦੇਵਾਂਗੇ ਆਪਾਂ ਟੇਸਟ ਦੇ ਅਨੁਸਾਰ ਨਮਕ ਅਤੇ ਥੋੜ੍ਹਾ ਜਿਹਾ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ ਸਾਬਤ ਧਨੀਆ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗ੍ਰਾਈਂਡ ਕਰ ਲਵਾਂਗੇ। ਦੇਖੋ ਜੀ, ਚਟਨੀ ਆਪਣੀ ਬਣ ਕੇ ਤਿਆਰ ਹੈ। ਇਸ ਤਰ੍ਹਾਂ ਵੀ ਤੁਸੀਂ ਖਾਣੀ ਚਾਹੋ ਤਾਂ ਖਾ ਸਕਦੇ ਹੋ। ਕਈਆਂ ਨੂੰ ਕੱਚਾ ਲਸਣ ਨਹੀਂ ਚੰਗਾ ਲੱਗਦਾ ਹੁੰਦਾ ਗਾ, ਤਾਂ ਉਹਦੇ ਲਈ ਆਪਾਂ ਇਸ ਨੂੰ ਤੜਕਾ ਲਗਾਵਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਇਸ ਨੂੰ ਕੌਲੀ ਦੇ ਵਿੱਚ ਹੀ ਕੱਟ ਲੈਂਦੇ ਹਾਂ। ਇਸ ਤਰ੍ਹਾਂ ਵੀ ਚਟਨੀ ਸਵਾਦ ਬਣਦੀ ਏ ਤੇ ਤੜਕਾ ਲਗਾਉਣ ਦੇ ਨਾਲ ਤਾਂ ਹੋਰ ਵੀ ਚਾਰ ਚੰਦ ਲੱਗ ਜਾਂਦੇ ਨੇ। ਦੇਖੋ ਜੀ, ਬਹੁਤ ਵਧੀਆ ਚਟਨੀ ਬਣੀ ਹੈ। ਤੇ ਹੁਣ ਆਪਾਂ ਸਰ੍ਹੋਂ ਦਾ ਤੇਲ ਗਰਮ ਕਰ ਲਿਆ ਵਾ। ਤੁਸੀਂ ਕਿਸੇ ਵੀ ਕੁਕਿੰਗ ਆਇਲ ਦੇ ਵਿੱਚ ਤੇ ਇਸ ਨੂੰ ਤੜਕਾ ਲਗਾ ਸਕਦੇ ਹੋ, ਦੇਸੀ ਘਿਓ ਦੇ ਵਿੱਚ ਵੀ ਇਸ ਨੂੰ ਤੜਕ ਸਕਦੇ ਹੋ। ਤੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਪਕਾਉਣ ਤੋਂ ਬਾਅਦ ਵਿੱਚ ਹੀ ਆਪਾਂ ਇਹ ਵਾਲੀ ਚਟਨੀ ਇਸ ਦੇ ਵਿੱਚ ਐਡ ਕਰਾਂਗੇ। ਇਸ ਨੂੰ ਹੁਣ ਆਪਾਂ ਪੰਜ ਤੋਂ ਸੱਤ ਮਿੰਟ ਦੇ ਲਈ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ, ਪਕਾ ਲਵਾਂਗੇ। ਇਸ ਤਰ੍ਹਾਂ ਦੇ ਨਾਲ ਢੱਕ ਕੇ ਆਪਾਂ ਨਾਲ ਦੀ ਨਾਲ ਚਲਾਈ ਜਾਵਾਂਗੇ ਤੇ ਇਸ ਦਾ ਜਿਹੜਾ ਪਾਣੀ ਹੈ ਜਿਹੜਾ ਸਾਰਾ ਸੁੱਕ ਜਾਵੇਗਾ ਤਾਂ ਚੰਗੀ ਤਰ੍ਹਾਂ ਦੇ ਨਾਲ ਇਹ ਤੜਕੀ ਜਾਊਗੀ। ਤੇ ਤੁਸੀਂ ਇਸ ਦੇ ਵਿੱਚ ਚਾਹੋ ਤਾਂ ਥੋੜ੍ਹੀ ਜਿਹੀ ਅਜਵਾਇਣ ਵੀ ਐਡ ਕਰ ਸਕਦੇ ਹੋ, ਕਿਉਂਕਿ ਪੇਟ ਦੇ ਲਈ ਉਹ ਵੀ ਬਹੁਤ ਚੰਗੀ ਹੁੰਦੀ ਹੈ। ਹਾਂਜੀ, ਦੇਖੋ ਚਟਨੀ ਆਪਣੀ ਨੂੰ ਬਹੁਤ ਵਧੀਆ ਤੜਕਾ ਲੱਗ ਗਿਆ, ਬਿਲਕੁਲ ਤੜਕੀ ਗਈ ਏ ਤੇ ਇਸ ਦੇ ਵਿੱਚ ਬਿਲਕੁਲ ਵੀ ਪਾਣੀ ਦੀ ਵੀ ਮਾਤਰਾ ਨਹੀਂ ਗੀ ਤੇ ਜਿਹੜਾ ਲਸਣ ਦਾ ਕੱਚਾਪਣ ਉਹ ਵੀ ਚੱਕਿਆ ਗਿਆ ਵਾ। ਹੁਣ ਆਪਾਂ ਇਸ ਨੂੰ ਸਾਈਡ ਤੇ ਕੱਢ ਲੈਂਦੇ ਹਾਂ।
ਹਾਂਜੀ, ਹੁਣ ਆਪਾਂ ਚਟਨੀ ਨੂੰ ਕੌਲੀ ਦੇ ਵਿੱਚ ਕੱਢ ਲਵਾਂਗੇ ਤੇ ਤੁਸੀਂ ਇਸ ਨੂੰ ਕਿਸੇ ਵੀ ਟਾਈਮ ਤੇ ਬਣਾ ਸਕਦੇ ਹੋ, ਮਾਰਨਿੰਗ, ਆਫਟਰਨੂਨ ਜਾਂ ਈਵਨਿੰਗ ਦੇ ਵਿੱਚ, ਤੇ ਬਹੁਤ ਹੀ ਵਧੀਆ ਬਣਦੀ ਏ। ਤੇ ਅਗਰ ਇਹ ਵਾਲੀ ਚਟਨੀ ਨਾਲ ਹੋਊਗੀ ਤਾਂ ਤੁਹਾਡੇ ਖਾਣੇ ਨੂੰ ਚਾਰ ਚੰਨ ਲੱਗ ਜਾਣਗੇ ਤੇ ਸਾਰੇ ਬਹੁਤ ਹੀ ਤੁਹਾਡੀ ਤਾਰੀਫ ਕਰਨਗੇ। ਤੇ ਤੁਸੀਂ ਇਸ ਦੇ ਵਿੱਚ ਦੇਸੀ ਘਿਓ, ਮੱਖਣ ਜਾਂ ਮਲਾਈ ਪਾ ਕੇ ਇਸ ਨੂੰ ਸਿੱਧਾ ਹੀ ਖਾ ਸਕਦੇ ਹੋ। ਇਸ ਚਟਨੀ ਦੇ ਨਾਲ ਤੁਹਾਨੂੰ ਕਿਸੇ ਵੀ ਸਬਜ਼ੀ ਦੀ ਲੋੜ ਨਹੀਂ ਪਊਗੀ। ਇਸ ਦੀ ਖਾਸੀਅਤ ਇਹ ਆ, ਅਗਰ ਤੁਹਾਡਾ ਸਬਜ਼ੀ ਬਣਾਉਣ ਨੂੰ ਦਿਲ ਨਹੀਂ ਕਰਦਾ ਗਾ ਤੇ ਤੁਸੀਂ ਇਹ ਵਾਲੀ ਚਟਨੀ ਬਣਾ ਕੇ ਤੇ ਰੋਟੀ ਖਾ ਸਕਦੇ ਹੋ ਬਹੁਤ ਹੀ ਆਨੰਦ ਦੇ ਨਾਲ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਚੰਗੀ ਲੱਗੀ ਹੋਊਗੀ। ਆਪਾਂ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।